ਪੰਜਾਬ 'ਚ ਸਰਕਾਰ Railway ਨੂੰ ਸੁਰੱਖਿਆ ਦੀ ਗਰੰਟੀ ਦੇਵੇ ਤਾਂ ਹੀ ਰੇਲ ਸੇਵਾ ਬਹਾਲ ਕੀਤੀ ਜਾ ਸਕਦੀ ਹੈ। Railway ਪੰਜਾਬ 'ਚ ਟ੍ਰੇਨਾਂ ਚਲਾਉਣ ਦੇ ਲਈ ਤਿਆਰ ਹੈ, ਪਰ ਕਿਸਾਨਾਂ ਨੇ ਹਾਲੇ ਵੀ ਬਾਈ ਥਾਵਾਂ ਤੇ ਧਰਨਾ ਦਿੱਤਾ ਹੋਇਆ ਹੈ। ਵੀਰਵਾਰ ਤੱਕ ਇਕੱਤੀ ਥਾਵਾਂ ਤੇ ਕਿਸਾਨ ਡਟੇ ਹੋਏ ਸਨ ਅਤੇ ਸ਼ੁੱਕਰਵਾਰ ਤੱਕ ਸਿਰਫ ਨੌਂ ਟਰੈਕ ਹੀ ਪੰਜਾਬ ਸਰਕਾਰ ਖਾਲੀ ਕਰ ਪਾਈ ਹੈ। ਇਹ ਦਾਅਵਾ ਕੀਤਾ ਹੈ Railway ਬੋਰਡ ਨੇ। ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ Railway ਵਿਭਾਗ ਨੇ ਸੂਬਾ ਸਰਕਾਰ ਨੂੰ ਸ਼ਨੀਵਾਰ ਦਾ ਸਮਾਂ ਦਿੱਤਾ ਹੈ ਅਤੇ ਕਿਹਾ ਕਿ ਸਾਰੇ ਟਰੈਕ ਖਾਲੀ ਕਰਵਾ ਕੇ Railway ਨੂੰ ਸਪੁਰਦ ਕਰ ਦਿੱਤੇ ਜਾਣ, ਜਿਸ ਤੋਂ ਬਾਅਦ ਹੀ ਟ੍ਰੇਨਾਂ ਚਲਾਈਆਂ ਜਾ ਸਕਦੀਆਂ। ਇਸ ਤੋਂ ਇਲਾਵਾ Railway ਵਿਭਾਗ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਸਿਲੈਕਟਿਵ ਟ੍ਰੇਨਾਂ ਚਲਾਉਣਾ ਸੰਭਵ ਨਹੀਂ ਹੈ ਅਤੇ ਪੈਸੇਂਜਰ ਦੇ ਨਾਲ ਮਾਲ ਗੱਡੀਆਂ ਇਕੱਠੀਆਂ ਹੀ ਚੱਲਣਗੀਆਂ।
हमने राज्य सरकार से अनुरोध किया है कि हमको आ, सारी ट्रेनें, चाहे वो पैसेंजर Train हो, चाहे Goods Train हो और चाहे जिस कमोडिटी की Train हो, कोल की हो, फर्टिलाइजर की हो, ऑयल ऑयल की हो, सब ट्रेनें आ, का सिक्योरिटी क्लियरेंस मिले और भारतीय रेल सारी ट्रेनें आ, एक साथ रिस्टोर करना चाहेगी। आ, जो Railway का ऑपरेशन होता है वो एक तरह से आ, पूरा एक सीमलेस ऑपरेशन हमको मेंटेनेंस के बाद करना पड़ता है और वो हम राज्य सरकार से समन्वय बनाए हुए हैं और जैसे ही सिक्योरिटी क्लियरेंस मिलती है हम सारी ट्रेनों को एक साथ चलाना चाहेंगे। पैसेंजर Train के बारे में मुझे ये कहना है कि हमारी जो मेल एक्सप्रेस ट्रेनें हमने अनाउंस कर रखी हैं वो ऑलरेडी उसमें काफ़ी बुकिंग है। बुकिंग हमारी एक सौ बीस दिन की होती है और हम डेली बेसिस पे ट्रेनें कैंसिल कर रहे हैं। हमको बहुत बुरा लग रहा है कि इस फेस्टिवल समय में हमारे यात्री उसमें ट्रेवल नहीं कर पा रहे हैं और हम इंतजार कर रहे हैं कि सिक्योरिटी क्लियरेंस अगर मिल जाए तो जो हमारी पैसेंजर Train कल से चलने वाली है उसको हम चलाएं, उसको हमें निरस्त न करना पड़े। और हमें पूरी उम्मीद है कि ये सारे ब्लॉकेड कुछ समय में हट और जो राज्य सरकार है वो हमको सिक्योरिटी क्लियरेंस देगी।
Railway ਵਿਭਾਗ ਨੇ ਚੌਵੀ ਅਕਤੂਬਰ ਤੋਂ ਮਾਲ ਗੱਡੀਆਂ ਤੇ ਚੱਲਣ ਦੀ ਰੋਕ ਲਗਾਈ ਹੈ, ਜੋ ਹਾਲੇ ਤੱਕ ਜਾਰੀ ਹੈ। Railway ਸੂਬਾ ਸਰਕਾਰ ਨੂੰ ਟਰੈਕ ਖਾਲੀ ਕਰਵਾਉਣ ਦੇ ਲਈ ਕਹਿ ਰਿਹਾ ਹੈ, ਪਰ ਇੱਧਰ ਵੀ ਕਿਸਾਨ ਅੜੇ ਹੋਏ ਨੇ ਕਿ ਟ੍ਰੇਨਾਂ ਚੱਲਣਗੀਆਂ ਤਾਂ ਸਿਰਫ ਮਾਲ ਗੱਡੀਆਂ, ਯਾਤਰੀ ਟ੍ਰੇਨਾਂ ਦਾ ਰਾਹ ਡੱਕਿਆ ਜਾਵੇਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਸਬਾ ਜੰਡਿਆਲਾ ਗੁਰੂ ਦੇ Railway ਸਟੇਸ਼ਨ ਤੇ ਰੇਲ ਟਰੈਕ ਤਾਂ ਖਾਲੀ ਕਰ ਦਿੱਤੇ ਨੇ, ਪਰ ਹੁਣ ਇਹ ਪ੍ਰਦਰਸ਼ਨ ਜਿਹੜਾ ਉਹ ਪਲੇਟਫਾਰਮ ਤੇ ਹੀ ਚੱਲੇਗਾ।
ਸੋ ਅੱਜ ਸਾਢੇ ਚਾਰ ਪੰਜ ਵਜੇ ਦੇ ਵਿੱਚ ਅਸੀਂ ਜਿਹੜਾ ਰੇਲ ਟਰੈਕ ਉਹ ਖਾਲੀ ਕਰ ਦਿਆਂਗੇ ਤੇ ਰੇਲ ਰੋਕੋ ਅੰਦੋਲਨ ਨਹੀਂ ਵਾਪਸ ਲਿਆ। ਰੇਲ ਰੋਕੋ ਅੰਦੋਲਨ ਇੱਕੀ ਨਵੰਬਰ ਤੱਕ ਆਪਾਂ ਵਧਾ ਦਿੱਤਾ ਵਾ ਤੇ ਰੇਲ ਟਰੈਕ ਤੋਂ ਉਠਾ ਕੇ Railway line ਦੇ ਨਾਲ ਹੀ ਜਿਹੜਾ ਆ ਤੁਹਾਡੇ ਲਾਗੇ ਥਾਂ ਪਿਆ ਵਾ ਸਟੇਸ਼ਨ ਦਾ, ਇੱਥੇ ਅਸੀਂ ਬੈਠ ਜਾਵਾਂਗੇ। ਉਹਦੇ ਵਿੱਚ ਇਹ ਆ ਵੀ ਜਿਹੜੇ ਲੋਕ ਹਿੱਤ ਆ, ਵੀ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਪੰਜਾਬ ਦੇ ਵਪਾਰੀਆਂ ਦੀਆਂ ਹੋਣ, ਚਾਹੇ ਖੇਤੀ ਸੈਕਟਰ ਦੀਆਂ ਹੋਣ ਸਾਰੀਆਂ, ਤੇ ਜਾਂ ਬਾਰਡਰ ਦੀਆਂ ਕੋਈ ਸਮੱਸਿਆਵਾਂ ਹੋਣ ਜਾਂ ਗੁਆਂਢੀ ਸੂਬੇ ਦੀਆਂ, ਸੋ ਸਾਡੀਆਂ ਜਿਹੜੀਆਂ ਲੋੜਾਂ ਸੀ ਉਹਨੂੰ ਕੇਂਦਰ ਸਰਕਾਰ ਹਥਿਆਰ ਵਜੋਂ ਸਾਡੀ ਮਜਬੂਰੀ ਬਣਾ ਕੇ ਵਰਤ ਰਿਹਾ ਸੀਗਾ। ਸੋ ਪਹਿਲੋਂ ਰੇਲ ਟਰੈਕ ਪਹਿਲੋਂ ਹੀ ਮਾਲ ਗੱਡੀਆਂ ਲਈ ਖਾਲੀ ਸੀਗੇ, ਪਹਿਲੋਂ ਵੀ ਖਾਲੀ ਕਰ ਦਿੱਤੇ ਸੀਗੇ। ਸਾਡੇ ਆ ਰੇਲ ਟਰੈਕ ਦੇ ਬਿਆਸ ਤੋਂ ਤਰਨਤਾਰਨ ਵਾਇਆ ਮਾਲ ਗੱਡੀ ਜਾ ਸਕਦੀ ਸੀ, ਪਹਿਲੋਂ ਗਈ ਵੀ ਆ ਜਦੋਂ ਅਸੀਂ ਬਾਈ ਤੋਂ ਵਿਹਲੇ ਕੀਤੇ ਆ। ਸੋ ਕੇਂਦਰ ਦਾ ਬਹਾਨਾ ਖਤਮ ਕਰ ਲਈ ਆਪਾਂ ਇਹ ਰੇਲ ਟਰੈਕ ਖਾਲੀ ਕਰ ਰਿਹਾ। ਚੇਅਰਮੈਨ ਸਾਹਿਬ ਨੇ ਬਿਆਨ ਦਿੱਤਾ ਵੀ ਰੇਲ ਟਰੈਕ ਖਾਲੀ ਹੋ ਜਾਣ ਤਾਂ ਅਸੀਂ ਮਾਲ ਗੱਡੀ ਚਲਾਵਾਂਗੇ, ਤਾਂ ਅਸੀਂ ਰੇਲ ਟਰੈਕ ਹੁਣ ਖਾਲੀ ਕਰ ਦਿੱਤੇ ਆ, ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਆ।
ਬਰਨਾਲਾ 'ਚ ਵੀ ਕਿਸਾਨਾਂ ਨੇ Railway ਸਟੇਸ਼ਨ ਪਲੇਟਫਾਰਮ ਤੋਂ ਪੱਕੇ ਮੋਰਚੇ ਨੂੰ ਸ਼ਿਫਟ ਕਰ ਦਿੱਤਾ ਹੈ।
ਕਿਸਾਨ ਇਹ ਚਾਹੁੰਦਾ ਵੀ ਕਿਸੇ ਕਿਸਮ ਦੀ ਜਿਹੜੀ ਗਲਤ ਫਹਿਮੀਆਂ ਸਰਕਾਰਾਂ ਨੂੰ ਪਾਲੀ ਬੈਠਿਆ ਉਹ ਨਾ ਹੋਣ। ਸੰਘਰਸ਼ ਸਾਡਾ ਲਗਾਤਾਰ ਜਾਰੀ ਰਹੂਗਾ। ਗੌਰਮੈਂਟ ਨੇ ਜੋ ਪਹਿਲਾਂ ਜ਼ੁਬਾਨ ਕਰੀ ਆ, ਨਾ ਉਹ ਤੇ ਪੂਰੀ ਉਤਰੀ ਹੈ, ਨਾ ਪੰਜ ਤੱਕ ਸੀ, ਹੁਣ ਨੌ ਤੱਕ ਸੀ, ਹੁਣ ਕਿਵੇਂ ਪੂਰੀ ਉਤਰਦੀ ਹੈ ਗੌਰਮੈਂਟ ਨੇ ਦੇਖਣਾ ਹੈ। ਅਸੀਂ ਮੋਦੀ ਸਰਕਾਰ ਨੂੰ ਕਹਿੰਦੇ ਹਾਂ, ਕਿਸਾਨ ਆਪਦੀ ਜ਼ਿੰਮੇਵਾਰੀ ਤੇ ਪੂਰੇ ਖੜੇ ਹੈ, ਪੂਰਨ ਵਿਸ਼ਵਾਸ ਨਾਲ ਜਿਹੜੀ ਗੱਲ ਕਹਿੰਦੇ ਉਹਨੂੰ ਨਿਭਾਉਂਦੇ ਹੈ। ਕਿਸੇ ਨੁਕਸਾਨ ਤਾਂ ਦੂਰ ਦੀ ਗੱਲ ਹੈ, ਜਿਹੜਾ ਕਿਸਾਨ ਜਥੇਬੰਦੀਆਂ ਉਹ ਸੋਚਦੀਆਂ ਵੀ ਨਹੀਂ ਵੀ ਅਸੀਂ ਕਿਸੇ ਦਾ ਨੁਕਸਾਨ ਕਰੀਏ। ਉਹ ਸਾਡਾ ਭਾਈਚਾਰਾ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ Railway ਦਾ ਕੋਈ ਕਰਮਚਾਰੀ ਹੈ, ਉਹ ਸਾਡਾ ਹੀ ਸਰਮਾਇਆ ਹੈ। ਅਸੀਂ ਕਾਹ ਤੋਂ ਨੁਕਸਾਨ ਕਰਾਂਗੇ ਆਪਦੇ ਦੇਸ਼ ਦੇ ਸਰਮਾਏ ਦਾ? ਹਾਂ, ਮੋਦੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਜਿਹੜੀ ਉਹਦੀ ਪਬਲਿਕ ਆ ਉਹਦੇ ਬਾਰੇ ਕੀ ਸੋਚਦੀ ਹੈ।
ਉਧਰ ਮੋਗਾ 'ਚ ਵੀ ਕਿਸਾਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਸਿਰਫ ਸਰਕਾਰ ਦੀਆਂ ਹੀ ਮਾਲ ਗੱਡੀਆਂ ਚਲਾਈਆਂ ਜਾਣਗੀਆਂ, ਕਿਸੇ ਪ੍ਰਾਈਵੇਟ ਮਾਲ ਗੱਡੀ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਵੇਗਾ।
ਇਹ ਵੀ ਅਸੀਂ ਨਿਗਰਾਨੀ ਵਾਸਤੇ ਬੈਠਣਾ ਵੀ ਜਿਹੜੀ ਮੁਸਾਫਰਾਂ ਵਾਲੀ ਗੱਡੀ ਹੈ ਉਹ ਨਾ ਚਲਾਈ ਜਾਵੇ, ਜਾਂ ਜਿਹੜੇ ਨਿੱਜੀ ਕੰਪਨੀਆਂ ਦੀਆਂ ਗੱਡੀਆਂ ਉਹ ਨਾ ਚਲਾਈਆਂ ਜਾਣ। ਜਿਵੇਂ ਅਡਾਨੀਆਂ ਦੀਆਂ ਜਿਹੜੀਆਂ ਗੱਡੀਆਂ ਉਹ ਨਹੀਂ ਅਸੀਂ ਚੱਲਣ ਦੇਵਾਂਗੇ। ਹੁਣ ਵੀ ਅਸੀਂ ਜਿਹੜੀਆਂ ਗੌਰਮੈਂਟ ਦੀਆਂ ਗੱਡੀਆਂ ਤੇ ਗੌਰਮੈਂਟ ਦੇ ਟਰੈਕ ਤੇ ਚੱਲਣ ਦੇਵਾਂਗੇ, ਮਤਲਬ ਉਹਨਾਂ ਸਾਡੇ ਲਈ ਖੁੱਲ੍ਹ ਹੈ, ਕਿਉਂਕਿ ਇਹਦੇ ਨਾਲ ਸਾਡਾ ਕਿਸਾਨਾਂ ਦਾ ਵੀ ਨੁਕਸਾਨ ਹੈ, ਸਾਡੇ ਪੰਜਾਬ ਦੇ ਸਨਅਤਕਾਰਾਂ ਦਾ ਵੀ ਨੁਕਸਾਨ ਹੈ।
Rajpura thermal plant railway track ਤੋਂ ਵੀ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਧਰਨਾ ਪ੍ਰਦਰਸ਼ਨ ਚੁੱਕ ਕੇ ਥਰਮਲ ਪਲਾਂਟ ਦੇ ਗੇਟ ਮੂਹਰੇ ਸ਼ੁਰੂ ਕਰ ਦਿੱਤਾ ਗਿਆ।